ਇਸ ਸਮੇਂ ਦੀ ਬੇਹੱਦ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਇੱਕ ਵਾਰ ਫਿਰ ਤੋਂ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ ਐਸਜੀਪੀਸੀ ਨੇ ਪੁਲਿਸ ਡੀਜੀਪੀ ਅਤੇ ਮੁੱਖ ਮੰਤਰੀ ਨੂੰ ਪੱਤਰ ਲਿਖਿਆ ਹੈ। ਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਇਹ ਜਿਹੜੀ ਦੂਜੀ ਵਾਰ ਈਮੇਲ ਰਾਹੀਂ ਬੰਬ ਨਾਲ ਉਡਾਉਣ ਦੀ ਧਮਕੀ ਆਈ ਹੈ, ਇਸ ਧਮਕੀ ਨਾਲ ਪੂਰੇ Punjab ਦੇ ਵਿੱਚ ਹਲਚਲ ਦਾ ਮਾਹੌਲ ਬਣ ਗਿਆ। ਐਸਜੀਪੀਸੀ ਸਕੱਤਰ ਪ੍ਰਤਾਪ ਸਿੰਘ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਧਮਕੀ ਪਿਛਲੇ ਦਿਨ ਦੀ ਧਮਕੀ ਵਾਲੀ ਈਮੇਲ ਦੇ ਤੁਰੰਤ ਬਾਅਦ ਆਈ ਹੈ, ਜਿਸ ਤੋਂ ਸਾਬਤ ਹੁੰਦਾ ਹੈ ਕਿ ਕੱਲ ਦੀ ਈਮੇਲ ਤੇ ਸਹੀ ਤਰੀਕੇ ਦੇ ਨਾਲ ਕਾਰਵਾਈ ਨਹੀਂ ਹੋਈ। ਉਹਨਾਂ ਨੇ ਕਿਹਾ ਹੈ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਿਰਫ ਸਿੱਖਾਂ ਲਈ ਨਹੀਂ, ਸਾਰੀ ਮਨੁੱਖਤਾ ਲਈ ਆਸਥਾ ਦਾ ਕੇਂਦਰ ਹੈ। ਇਸ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅੰਮ੍ਰਿਤਸਰ ਪੁਲਿਸ ਵੀ ਚੌਕਸ ਹੋ ਗਈ ਹੈ। ਬੀਐਸਐਫ ਅਤੇ ਪੁਲਿਸ ਕਮਾਂਡੋ ਤਾਇਨਾਤ ਕੀਤੇ ਗਏ ਹਨ। ਹਰ ਆਉਣ ਵਾਲੇ ਤੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ। ਇਸ ਤੋਂ ਪਹਿਲਾਂ ਸੋਮਵਾਰ ਨੂੰ ਈਮੇਲ ਤੇ ਗੋਲਡਨ ਟੈਂਪਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ। ਤਾਂ ਕੀ ਕੁਝ ਜਾਣਕਾਰੀ ਦਿੰਦਿਆਂ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜੇ ਕੋਈ ਨੁਕਸਾਨ ਪਹੁੰਚਾਉਣ ਲਈ ਧਮਕੀ ਦਿੰਦਾ ਤਾਂ ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੱਖਾਂ ਦਾ ਹੀ ਨਹੀਂ, ਪੂਰੀ ਦੁਨੀਆ ਦਾ ਧਾਰਮਿਕ ਕੇਂਦਰੀ ਸਥਾਨ ਹੈ, ਜਿੱਥੇ ਹਰ ਧਰਮ ਦੇ ਹਰ ਜਾਤ ਦਾ ਵਿਅਕਤੀ ਬਿਨਾਂ ਕਿਸੇ ਭੇਦਭਾਵ ਦੇ ਨਤਮਸਤਕ ਹੁੰਦਾ, ਬਿਨਾਂ ਕਿਸੇ ਭੇਦਭਾਵ ਦੇ ਲੰਗਰ ਛਕਦਾ ਤੇ ਧੰਨ ਧੰਨ ਗੁਰੂ ਰਾਮਦਾਸ ਕਰਕੇ ਜਾਂਦਾ। ਅਜਿਹੇ ਸਥਾਨ ਨੂੰ ਨੁਕਸਾਨ ਪਹੁੰਚਾਉਣ ਲਈ ਭਾਵੇਂ ਧਮਕੀ ਕਿਸੇ ਵੀ ਤਰ੍ਹਾਂ ਕਿਸੇ ਨੂੰ ਦਿੱਤੀ ਹੋਵੇ, ਮੈਂ ਸਮਝਦਾ ਉਹਦਾ ਕੋਈ ਧਰਮ ਹੀ ਨਹੀਂ ਹੋ ਸਕਦਾ। ਉਹਨਾਂ ਲੋਕਾਂ ਨੂੰ ਇਹ ਹਜਮ ਨਹੀਂ ਹੁੰਦਾ ਕਿ ਇੱਥੇ ਲੱਖਾਂ ਦੀ ਤਾਦਾਦ ਸੰਗਤ ਜਿਹੜੀ ਆਉਂਦੀ ਹੈ, ਉਹਨਾਂ ਨੂੰ ਰੋਕਣ ਦੀ ਜਿਹੜੀ ਇਹ ਸਾਜ਼ਿਸ਼ ਆ। ਪਰ ਸੰਗਤਾਂ ਜਿਹੜੀਆਂ ਉਹ ਪਹਿਲਾਂ ਦੀ ਤਰ੍ਹਾਂ ਹੀ ਨਿਰਵਿਘਨ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਨੇ ਤੇ ਉਸੇ ਹੀ ਤਰ੍ਹਾਂ ਲੰਗਰ 'ਚ ਪ੍ਰਸ਼ਾਦਾ ਛਕ ਰਹੀਆਂ ਨੇ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਪੈਨਿਕ ਹੋਣ ਦੀ ਲੋੜ ਨਹੀਂ। ਜਿੱਦਾਂ ਆਪ ਪਹਿਲਾਂ ਦਰਸ਼ਨ ਕਰ ਰਹੇ ਹੋ, ਉੱਦਾਂ ਹੀ ਦਰਸ਼ਨ ਕਰੋ।
ਚੈਨ ਭਾਈ, ਦੋ ਮਿੰਟ।
ਮੈਂ ਪੁਲਿਸ ਪ੍ਰਸ਼ਾਸਨ ਅਤੇ ਏਜੰਸੀਆਂ ਨੂੰ ਬੇਨਤੀ ਕਰਦਾ ਕਿ ਅਜਿਹੇ ਵਿਅਕਤੀ ਜੋ ਜਿਹਦਾ ਕੋਈ ਧਰਮ ਨਹੀਂ ਹੁੰਦਾ, ਜਿਹੜਾ ਕੋਈ ਧਮਕੀ ਲਾਉਂਦਾ ਉਹਦਾ ਕੋਈ ਧਰਮ ਨਹੀਂ ਹੁੰਦਾ, ਉਹਨਾਂ ਵਿਅਕਤੀਆਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ Punjab ਦਾ ਮਾਹੌਲ ਜਿਹੜਾ ਉਹ ਖਰਾਬ ਹੋਣ ਤੋਂ ਬਚਾਇਆ ਜਾ ਸਕੇ।
ਸਵਾਲ ਪੁੱਛ ਲਓ ਕਿ ਦੂਜੀ ਵਾਰੀ ਹੋ ਗਈ ਹੈ।
ਸਕੱਤਰ ਸਾਹਿਬ, ਪਹਿਲਾਂ ਵੀ ਇੱਕ ਬਿੱਲ ਆਈ ਸੀ, ਉਹਦੇ ਵਿੱਚ ਜ਼ਿਕਰ ਕੀਤਾ ਗਿਆ ਸੀ
ਜੇਕਰ ਕੱਲ
ਜੇ
ਲੰਗਰ
ਕਾਰਵਾਈ ਹੋਈ ਹੁੰਦੀ ਤਾਂ
ਕੱਲ, ਹਾਂਜੀ।
ਲੰਗਰ ਦਾ ਕੀਤਾ ਗਿਆ ਸੀ।
ਅੱਜ ਸ਼ਾਇਦ ਨਾ ਹੁੰਦੀ ਹੈ ਨਾ।
ਅੱਜ ਅੱਜ
ਜੇ ਜੇਕਰ ਜਿਹੜੀ ਕੱਲ ਮੇਲ ਆਈ ਸੀ, ਜੇ ਉੱਤੇ ਪੁਲਿਸ ਪ੍ਰਸ਼ਾਸਨ ਜਾਂ ਏਜੰਸੀਆਂ ਕਾਰਵਾਈ ਕਰਦੀਆਂ ਤਾਂ ਮੇਰਾ ਖਿਆਲ ਸੀ ਦੁਬਾਰਾ ਅਜਿਹੀ ਨਾ ਹੁੰਦੀ, ਕਿਉਂਕਿ ਪੁਲਿਸ ਪ੍ਰਸ਼ਾਸਨ ਤੇ ਏਜੰਸੀਆਂ ਕੋਲੋਂ ਬੜੀਆਂ ਥਿਊਰੀਆਂ ਹੁੰਦੀਆਂ ਨੇ ਕਿ ਇਹ ਮੇਲ ਕਿੱਥੋਂ ਆਈ ਆ, ਕਿਹਨੇ ਭੇਜੀ ਆ। ਇਹ ਪੁਲਿਸ ਤੇ ਏਜੰਸੀਆਂ ਦਾ ਬਹੁਤ ਥੋੜ੍ਹੇ ਸਮੇਂ 'ਚ ਇਹ ਕੰਮ ਕਰਕੇ ਤੇ ਉਹਨਾਂ ਬੰਦਿਆਂ ਨੂੰ ਕਾਬੂ ਕਰ ਸਕਦੀਆਂ ਨੇ। ਪਰ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਸਰਕਾਰਾਂ ਨੇ ਅਜਿਹਾ ਕਰਨਾ ਨਹੀਂ ਚਾਹੁੰਦੀਆਂ ਤੇ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ। ਮੈਂ ਦੁਬਾਰਾ ਸੀਪੀ ਸਾਹਿਬ ਅੰਮ੍ਰਿਤਸਰ ਨੂੰ, Punjab ਦੇ ਮੁੱਖ ਮੰਤਰੀ ਨੂੰ ਅਤੇ ਸੈਂਟਰ ਦੀ ਏਜੰਸੀਆਂ ਨੂੰ ਬੇਨਤੀ ਕਰਦਾ ਕਿ ਅਜਿਹੇ ਬੰਦਿਆਂ ਨੂੰ ਲੱਭ ਕੇ ਤੁਰੰਤ ਕਾਰਵਾਈ ਕਰੇ ਤਾਂ ਜੋ Punjab ਦਾ ਮਾਹੌਲ ਜਿਹੜਾ ਸ਼ਾਂਤ ਮਾਹੌਲ ਆ, ਉਹ ਖਰਾਬ ਨਾ ਹੋ ਸਕੇ।
ਸਿਕੰਦਰ ਸਾਹਿਬ, ਮੇ- ਮੇਲ ਦੇ ਵਿੱਚ ਜ਼ਿਕਰ ਕੀ ਕੀਤਾ ਗਿਆ ਵਾ ਵੈਸੇ?
ਟਾਸਕ ਫੋਰਸ ਵਧਾਈ ਗਈ ਹੈ ਜੀ।
ਇਹੋ ਹੀ ਕਿ ਇਹ ਸੱਚਖੰਡ ਹਰਿਮੰਦਰ ਸਾਹਿਬ ਨੂੰ ਜਿਹੜਾ ਉਹ ਉਡਾਉਣ ਦੀ ਸਾਜ਼ਿਸ਼ ਆ, ਮਤਲਬ ਉਡਾਇਆ ਜਾਊਗਾ। ਇਹ ਮੈਂ ਪਹਿਲਾਂ ਹੀ ਕਹਿ ਦਿੱਤਾ ਕਿ ਜਿਹੜਾ ਕੋਈ ਇਹੋ ਜਿਹੀ ਗੱਲ ਕਰਦਾ ਉਹਦਾ ਕੋਈ ਧਰਮ ਨਹੀਂ ਹੁੰਦਾ, ਤੇ ਜਿਹੜਾ ਜਿਹਦਾ ਕੋਈ ਧਰਮ ਨਹੀਂ ਉਹ ਵਿਅਕਤੀ ਜਿਹੜਾ ਉਹ ਅੱਜ ਵੀ ਮਰਦਾ ਹੈ, ਕੱਲ੍ਹ ਵੀ ਮਰਨਾ ਹੈ।
ਜੀ।
ਤੇ ਇਹ ਗੁਰੂ ਮਹਾਰਾਜ ਦਾ ਉਹ ਸਥਾਨ ਆ ਜਿੱਥੇ ਅਸੀਂ ਆਪਣਾ ਜ਼ਿੰਦਗੀ ਦੀ ਭੀਖ ਮੰਗਣ ਆਉਂਦੇ ਆ, ਤੇ ਗੁਰੂ ਮਹਾਰਾਜ ਨੂੰ ਦੇ ਜਿਹੜਾ ਇਹ ਸਥਾਨ ਆ ਉੱਥੇ ਕੋਈ ਕਿਸੇ ਨੂੰ ਗੁਰੂ ਮਹਾਰਾਜ ਨੂੰ ਕੁਝ ਨਹੀਂ ਕਰ ਸਕਦਾ। ਗੁਰੂ ਮਹਾਰਾਜ ਦਾ ਸਥਾਨ ਆ, ਇਹਦਾ ਕੁਝ ਨਹੀਂ ਵਿਗਾੜ ਸਕਦਾ।
ਪ੍ਰਸ਼ਾਸਨ ਨੇ ਕੋਈ
ਬੀਐਸਐਫ
ਪਰ ਫਿਰ ਵੀ ਅਸੀਂ ਚੌਕਸੀ ਦੇ ਤੌਰ ਤੇ ਜਿਹੜੇ ਅੰਦਰ ਪ੍ਰਬੰਧ ਵਧਾਤੇ ਨੇ ਤੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਉਹ ਆਪਣੀ ਚੌਕਸੀ ਕਰ ਰਿਹਾ ਹੈ। ਪਰ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਖਾਸ ਕਰਕੇ ਏਜੰਸੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਜਿਹੇ ਵਿਅਕਤੀਆਂ ਨੂੰ ਤੁਰੰਤ ਗ੍ਰਿਫਤਾਰ ਕਰਨ।
ਅੰਮ੍ਰਿਤਸਰ ਦੀ ਪੁਲਿਸ ਨਾਲ ਕੋਈ ਤਾਲਮੇਲ ਹੋਇਆ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ?
ਮੈਂ ਸੀਪੀ ਸਾਹਿਬ ਨੂੰ ਕੀਤਾ ਸੀ, ਪਰ ਉਹ ਥੋੜ੍ਹੇ ਬਿਜ਼ੀ ਸੀ ਤੇ ਦੁਬਾਰਾ ਮੈਂ ਕਾਲ ਕਰਕੇ ਵੀ ਉਹਨਾਂ ਨਾਲ ਗੱਲ ਕਰ।
ਜੀ।
ਧੰਨਵਾਦ।
ਬੀਐਸਐਫ ਵੀ ਕਿਸੇ ਤਰ੍ਹਾਂ ਤੈਨਾਤ ਕੀਤੀ ਗਈ ਹੈ ਜੀ ਬਾਹਰ ਗੁਰੂ ਘਰ ਦੇ ਬਾਹਰ?
ਪਤਾ ਨਹੀਂ ਜੀ ਮੈਨੂੰ ਇਹਦੇ ਬਾਰੇ ਨਹੀਂ ਪਤਾ।
ਸਿਕਿਉਰਿਟੀ ਨਾਲ ਪਹੁੰਚੀਆਂ ਹੋਈਆਂ।